ਜੀ, ਮੈਂ ਨੇਹਾ ਕੌਰ, ਤੁਸੀਂ ਦੇਖ ਰਹੇ ਹੋ AsarNajar ਦਾ। ਬਾਬਾ ਸਾਹਿਬ ਦੀ ਪ੍ਰਤਿਮਾ ਤੇ ਕੀਤੀ ਤੋੜ ਭੰਨ ਨੂੰ ਲੈ ਕੇ ਲੋਕਾਂ 'ਚ ਭਾਰੀ ਰੋਸ। ਤਿੰਨ ਜਨਵਰੀ ਨੂੰ ਸੰਗਰੂਰ ਬੰਦ। ਭਾਰਤੀ ਅੰਬੇਦਕਰ ਮਿਸ਼ਨ ਨੇ ਜ਼ੋਰਦਾਰ ਨਿੰਦਾ ਕਰਦਿਆਂ ਉੱਚ ਪੱਧਰੀ ਜਾਂਚ ਦੀ ਕੀਤੀ ਮੰਗ। ਬਾਬਾ ਸਾਹਿਬ ਲੋਕਾਂ ਦੇ ਦਿਲਾਂ ਵਿੱਚ ਵਸਦੇ ਹਨ, ਜਿਨ੍ਹਾਂ ਨੂੰ ਮਿਟਾਇਆ ਨਹੀਂ ਜਾ ਸਕਦਾ। ਸ਼੍ਰੀ ਦਰਸ਼ਨ ਸਿੰਘ ਕਾਂਗੜਾ, ਸ਼੍ਰੀ ਰਵੀ ਚਾਵਲਾ, ਸ਼੍ਰੀ ਸੁਰੇਸ਼ ਬੇਦੀ, ਸ਼੍ਰੀ ਸ਼ਕਤੀਜੀਤ ਸਿੰਘ। ਤੁਸੀਂ ਦੇਖ ਰਹੇ ਹੋ AsarNajar ਦਾ। ਨੇਹਾ ਕੌਰ, ਸੰਪਾਦਕ ਸਰਦਾਰ ਜਗਪਾਲ ਸਿੰਘ ਜੀ ਦੇ ਨਾਲ। ਧੰਨਵਾਦ। ਥੋੜੀ ਜਿਹੀ ਬਣਾਉਣੀ ਹੈ।
ਕਿੰਨੇ ਮਿੰਟ ਦੀ? ਇੱਕ ਮਿੰਟ।
ਜੈ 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 ਭੀਮ, ਜੈ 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 ਭੀਮ। ਸੰਵਿਧਾਨ ਕੀ ਰੱਖਿਆ
ਅਨਿਲ, ਇੱਧਰ ਹੋ ਯਾਰ, ਮੁੜ ਜਾ, ਉਹਦਾ ਫਾਇਦਾ ਹੀ ਕੋਈ ਨਹੀਂ। ਇੱਧਰ ਹੋ ਯਾਰ,
रक्षा कौन करेगा?
हम करेंगे, हम करेंगे।
की रक्षा कौन करेगा?
हम करेंगे, हम करेंगे।
जय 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 भीम।
जय भीम, जय भीम।
निकलो बाहर मकानों से,
जंग लड़ो बेईमानों से।
निकलो बाहर मकानों से,
जंग लड़ो बेईमानों से।
जय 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 भीम,
जय भीम, जय भीम।
संविधान की रक्षा कौन करेगा?
हम।
बाबा साहब तेरी सोच ਤੇ
ਪਹਿਰਾ ਦੇਂਗੇ ਠੋਕ ਕੇ।
जो हमसे टकराएगा
चूर चूर हो जाएगा।
जो हमसे टकराएगा
चूर चूर हो जाएगा।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦੇਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ।
ਦਿਆਂਗੇ ਠੋਕ ਕੇ।
संविधान की रक्षा कौन करेगा?
हम करेंगे, हम करेंगे।
संविधान की रक्षा कौन करेगा?
हम करेंगे, हम करेंगे।
जो हमसे टकराएगा,
चूर चूर हो जाएगा।
जो हमसे टकराएगा,
चूर चूर हो जाएगा।
निकलो बाहर मकानों से,
जंग लड़ो बेईमानों से।
निकलो बाहर मकानों से,
जंग लड़ो बेईमानों से।
निकलो बाहर मकानों से।
जंग लड़ो बेईमानों से।
ਉਹ ਸਭ ਤੋਂ ਵੱਡਾ ਦੇਸ਼ ਦਰੋਹੀ ਹੈ ਜੀ।
ਜਿਹੜਾ ਸਾਡੇ ਦੇਸ਼ ਦੇ ਸੰਵਿਧਾਨ ਨੂੰ ਮੰਨਦਾ, ਦੇਖੋ ਜੀ, ਉਹ ਦੇਸ਼ ਦਰੋਹੀ, ਉਹਦੇ ਮੁਕੱਦਮਾ ਦਰਜ ਹੋਣਾ ਚਾਹੀਦਾ।
ਜੀ, ਅੱਜ ਤੁਸੀਂ ਸਰ ਅਸੀਂ ਪ੍ਰੋਟੈਸਟ ਕਰਨ ਦਾ ਅਧਿਕਾਰ ਦਿੱਤਾ, ਉਹ ਵੀ ਸੰਵਿਧਾਨ ਨੇ ਦਿੱਤਾ। ਸਰ, ਤੁਸੀਂ ਬੈਠੇ ਹੋ
ਲੋਕ ਸਭਾ ਦੀ ਕਾਨੂੰਨੀ ਵਿਵਸਥਾ ਚੱਲ ਰਹੀ ਹੈ।
ਉਹ ਆ ਜਾਓ ਸਫਾਈ ਯੂਨੀਅਨ ਸਾਹਿਬ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਖਜਿੰਦਰ ਸਿੰਘ ਢੀਂਡਸਾ, ਪ੍ਰਧਾਨ ਬਾਰ ਐਸੋਸੀਏਸ਼ਨ ਸੰਗਰੂਰ।
ਹਾਂਜੀ, ਤੁਸੀਂ ਢੀਂਡਸਾ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇਣਾ, ਉਹ ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਵੀ ਘਟਨਾ ਹੋਈ ਹੈ, ਬੜੀ ਮੰਗ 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 ਮੰਦਭਾਗੀ ਘਟਨਾ ਸੀ। ਇਹ ਹੋਈ ਵੀ ਉਸ ਦਿਨ ਹੈ ਜਿਸ ਦਿਨ ਬਾਬਾ ਅੰਬੇਦਕਰ ਸਾਹਿਬ ਨੇ ਆਪਾਂ ਨੂੰ ਸੰਵਿਧਾਨ ਦਿੱਤਾ ਸੀ। ਜੇਕਰ ਅੱਜ ਆਪਾਂ ਇੱਥੇ ਖੜ੍ਹੇ ਹਾਂ, ਜੇਕਰ ਆਪਣੇ ਕੋਲ ਸਾਰਾ ਰਾਈਟ ਹੈ ਬੋਲਣ ਦਾ, ਉਹ ਬਾਬਾ ਸਾਹਿਬ ਕਰਕੇ ਹੀ ਹੈ। ਜੇਕਰ ਡੀਸੀ ਸਾਹਿਬ ਆਪਣੀ ਕੁਰਸੀ ਤੇ ਬੈਠੇ ਨੇ, ਉਹ ਵੀ ਬਾਬਾ ਸਾਹਿਬ ਅੰਬੇਦਕਰ ਕਰਕੇ, ਉਸ ਸੰਵਿਧਾਨ ਕਰਕੇ ਇੱਥੇ ਬੈਠੇ ਨੇ। ਜੇਕਰ ਕਿ ਕੋਰਟ ਦਾ ਵੀ ਕੰਮ ਚੱਲਦਾ ਹੈ, ਤਾਂ ਉਸ ਸੰਵਿਧਾਨ ਮੁਤਾਬਕ ਹੀ ਚੱਲਦਾ ਹੈ। ਸੋ ਕੱਲ੍ਹ ਸਾਨੂੰ ਵੀ ਇੱਧਰ ਰਿਕੁਐਸਟ ਹੋਈ ਸੀ ਜਥੇਬੰਦੀਆਂ ਵੱਲੋਂ ਕਿ ਕੱਲ੍ਹ ਨੂੰ ਆਪਾਂ ਨੇ ਸੰਗਰੂਰ ਬੰਦ ਕਰਨਾ ਹੈ, ਤੁਸੀਂ ਸਾਡਾ ਸਾਥ ਦਿਓ। ਤਾਂ ਅਸੀਂ ਬਲਕਿ ਇਹਨਾਂ ਨੇ ਬਾਰਾਂ ਵਜੇ ਤੱਕ ਰੱਖਿਆ। ਅੱਜ ਸਾਡੀ ਜਿਹੜੀ ਬਾਰ ਕੰਪਲੀਟ ਬੰਦ ਹੈ, ਅਸੀਂ ਸਾਰੇ ਦਿਨ ਦਾ ਹੀ ਬੰਦ ਕੀਤਾ ਹੋਇਆ ਹੈ। ਇਸ ਕਰਕੇ ਕਿਉਂਕਿ ਬਾਬਾ ਅੰਬੇਦਕਰ ਸਾਹਿਬ ਸੀ ਜੋ ਸੰਵਿਧਾਨ ਦੇ ਨਿਰਮਾਤਾ ਨੇ, ਉਸ ਸੰਵਿਧਾਨ ਮੁਤਾਬਕ ਹੀ ਬਲਕਿ ਅਸੀਂ ਸਾਡਾ ਅਸੀਂ ਕਾਨੂੰਨ ਦੇ ਕਾਨੂੰਨ ਦੇ ਰਾਖੇ ਹਾਂ, ਤਾਂ ਕਾਨੂੰਨ ਦੀ ਹੀ ਗੱਲ ਕਰਾਂਗੇ। ਤੇ ਕਾਨੂੰਨ ਕਾਨੂੰਨ ਜੋ ਬਣਾਉਣ ਵਾਲੇ ਸੀ, ਤੁਹਾਨੂੰ ਪਤਾ ਹੀ ਹੈ ਕਿ ਬਾਬਾ ਅੰਬੇਦਕਰ ਸਾਹਿਬ ਹੈ। ਤੇ ਸਭ ਤੋਂ ਵੱਡੀ ਮੰਦਭਾਗੀ ਘ- ਘਟਨਾ ਇਸ ਕਰਕੇ ਵੀ ਹੈ ਕਿ ਇਹਦੇ ਪਿੱਛੇ ਕੋਈ ਨਾ ਕੋਈ ਜ਼ਰੂਰ ਹੋਊਗਾ। ਵਜ੍ਹਾ ਕੀ ਹੈ? ਕਿਸੇ ਹੋਰ ਦਿਨ ਹੋ ਜਾਏ, ਚਲੋ ਇਹੀ ਜਿਹੀ ਘਟਨਾ ਕਈ ਵਾਰੀ ਵਾਪਰ ਸਕਦੀ ਹੈ, ਪਰ ਉਹ- ਜਿਸ ਦਿਨ ਸੰਵਿਧਾਨ ਦਾ ਆਪਾਂ ਗਣਤੰਤਰਤਾ ਦਿਵਸ ਮਨਾ ਰਹੇ ਹਾਂ, ਉਸ ਦਿਨ ਜੇਕਰ ਇਹੀ ਜਿਹੀ ਘਟਨਾ ਵਾਪਰਦੀ ਹੈ, ਹੋ ਸਕਦਾ ਇਸ ਦੇ ਪਿੱਛੇ ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਏਜੰਡਾ ਹੋਵੇ। ਉਹ ਏਜੰਡਾ ਬਾਹਰ ਆਉਣਾ ਚਾਹੀਦਾ ਹੈ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਸ ਕਰਕੇ ਅਸੀਂ ਵੀ ਅੱਜ ਮੇਰੇ ਵਕੀਲ ਭਾਈਚਾਰੇ ਵੱਲੋਂ ਉਹਨਾਂ ਨੂੰ ਮੈਂ ਰਿਪਰੈਜ਼ੈਂਟ ਕਰਦੇ ਹੋਏ ਅੱਜ ਇਹਨਾਂ ਦਾ ਸਾਥ ਦੇਣ ਵਾਸਤੇ ਇੱਥੇ ਆਏ ਸੀ।
ਸੰਗਰੂਰ ਦੇ ਤੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਉਹ ਸੀ ਬੈਠ
ਆਏ ਹੋ ਸਾਰੇ ਆਪਣੇ ਸਾਥੀਆਂ ਨਾਲ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੋ ਗਣਤੰਤਰ ਦਿਵਸ ਦੇ ਉੱਪਰ ਛੱਬੀ ਜਨਵਰੀ ਨੂੰ, ਕਿਉਂਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਬਾਬਾ ਸਾਹਿਬ ਨੇ ਭਾਰਤ ਦਾ ਜਿਹੜਾ ਸੰਵਿਧਾਨ ਲਾਗੂ ਕਰਵਾਇਆ, ਸੰਵਿਧਾਨ ਲਿਖ ਕੇ ਇਹਨਾਂ ਨੇ, ਉਸੇ ਦਿਹਾੜੇ ਦੇ ਉੱਪਰ ਅਜਿਹੀ ਧਰਤੀ ਦੇ ਉੱਪਰ ਜਿਹੜੀ ਮੈਂ ਸਮਝਦਾ ਕਿ ਸਾਡੇ ਗੁਰੂਆਂ ਦੀ ਧਰਤੀ, ਗੁਰੂ ਨਗਰੀ ਜਿਹਨੂੰ ਕਿਹਾ ਜਾਂਦਾ ਹੈ, ਸ਼੍ਰੀ ਅੰਮ੍ਰਿਤਸਰ ਦੇ ਵਿੱਚ ਉਸ ਪਵਿੱਤਰ ਧਰਤੀ ਦੇ ਉੱਪਰ ਐਦਾਂ ਦੀ ਜਿਹੜੀ ਹਰਕਤ ਕਰਨਾ, ਐਦਾਂ ਦੀ ਘਟਨਾ ਨੂੰ ਅੰਜਾਮ ਪਹੁੰਚਾਉਣਾ ਬੜੀ ਹੀ ਨਿੰਦਣਯੋਗ ਜਿਹੜੀ ਇਹ ਗੱਲ ਹੈ। ਬੇਸ਼ੱਕ ਉਸ ਦਿਨ ਇੱਕ ਵਿਅਕਤੀ ਨੂੰ ਜਿਹੜਾ ਮੌਕੇ ਤੇ ਫੜਿਆ ਗਿਆ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਸਾਨੂੰ ਦੁੱਖ ਇਸ ਗੱਲ ਦਾ ਵੀ ਹੈ, ਛੱਬੀ ਜਨਵਰੀ ਚੌਵੀ ਘੰਟੇ ਉਸ ਜਗ੍ਹਾ ਦੇ ਉੱਪਰ ਸਿਕਿਉਰਿਟੀ ਰਹਿੰਦੀ ਹੈ, ਕੁਛ ਹੀ ਦੂਰੀ ਦੇ ਉੱਪਰ ਉੱਥੇ ਇੱਕ ਥਾਣਾ ਵੀ ਹੈ। ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਜਗ੍ਹਾ ਦੀ ਨਹੀਂ, ਇਕੱਲੀ ਸਾਰੇ
ਜੀ। ਮੈਂ ਨੇਹਾ ਕੌਰ।
ਉਸ ਵਜੋਂ ਜਿਹੜਾ ਅੱਜ ਸੰਗਰੂਰ ਬੰਦ ਕਰਨ ਦਾ ਜਿਹੜਾ ਪ੍ਰੋਗਰਾਮ ਰੱਖਿਆ ਸੀਗਾ, ਅਸੀਂ ਇਸ ਬੇਨਤੀ ਨੂੰ ਲੈ ਕੇ ਮੇਰੇ ਸਾਥੀ ਰਵੀ ਚਾਵਲਾ ਜੀ, ਸਾਡੇ ਭਾਰਤ ਬੇਦੀ ਜੀ, ਸੁਰੇਸ਼ ਬੇਦੀ ਜੀ, ਸਾਰੇ ਸਾਥੀ ਸੀ ਇਕੱਠੇ ਹੋ ਕੇ ਜਿਹੜਾ ਅਸੀਂ ਵਪਾਰ ਮੰਡਲ ਨੂੰ ਜਾ ਕੇ ਬੇਨਤੀ ਕੀਤੀ ਕਿ ਬਾਬਾ ਸਾਹਿਬ ਜਿਹੜੇ ਹੈਗੇ ਨੇ, ਉਹਨਾਂ ਨੇ ਸੰਵਿਧਾਨ ਪੂਰੇ ਦੇਸ਼ ਦਾ ਲਿਖਿਆ, ਇੱਕ ਜਾਤੀ ਦਾ ਸੰਵਿਧਾਨ ਨਹੀਂ ਲਿਖਿਆ ਹੈਗਾ, ਉਹ ਸਾਰੇ ਦੇਸ਼ ਦੇ ਨੇ। ਇਸ ਕਰਕੇ ਵੀ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਮਰਥਨ ਭਾਲਦੇ ਹਾਂ, ਤੁਹਾਡਾ ਸਮਰਥਨ ਚਾਹੁੰਦੇ ਹਾਂ ਕਿ ਦੁਕਾਨਾਂ ਬੰਦ ਕਰਕੇ ਅਸੀਂ ਰੋਸ ਜ਼ਾਹਰ ਕਰੀਏ, ਤਾਂ ਕਿ ਉਹ ਵਿਅਕਤੀਆਂ ਨੂੰ, ਜਿਸ ਤਰ੍ਹਾਂ ਵਕੀਲ ਸਾਹਿਬ ਨੇ ਗੱਲ ਕੀਤੀ ਹੈ, ਪ੍ਰਧਾਨ ਜੀ ਨੇ, ਕਿ ਇਹਦੇ ਪਿੱਛੇ ਬਹੁਤ ਵੱਡੀਆਂ ਕੋਈ ਤਾਕਤਾਂ ਨੇ, ਹੋਰ ਵੀ ਕੋਈ ਤਾਰਾਂ ਜੁੜੀਆਂ ਹੋਈਆਂ ਨੇਗੀਆਂ, ਜਿਹੜੇ ਸਾਡੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੀਆਂ ਨੇ, ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਨੇ। ਪਹਿਲਾਂ ਵੀ ਸਾਡੇ ਪੰਜਾਬ ਨੇ ਬਹੁਤ ਵੱਡਾ ਇੱਕ ਸੰਤਾਪ ਹੋ ਗਿਆ, ਅਸੀਂ ਨਹੀਂ ਚਾਹੁੰਦੇ ਕਿ ਦੁਬਾਰਾ ਇਦਾਂ ਦੇ ਫੇਰ ਹਾਲਾਤ ਪੈਦਾ ਹੋਣ, ਦੁਬਾਰਾ ਫੇਰ ਇਦਾਂ ਦਾ ਕੋਈ ਮਾਹੌਲ ਬਣਨ। ਇਸ ਕਰਕੇ ਅਸੀਂ ਡਿਮਾਂਡ ਰੱਖੀ ਹੈ ਕਿ ਇਹਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ। ਜਾਂਚ ਦੇ ਉਪਰੰਤ ਜਿਹੜੇ ਵੀ ਦੋਸ਼ੀ ਪਰਦੇ ਦੇ ਪਿੱਛੇ ਹੈਗੇ ਨੇ, ਉਹ ਸਾਹਮਣੇ ਆਉਣ, ਜਨਤਾ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਉਹਨਾਂ ਨੂੰ ਬੇਨਕਾਬ ਕੀਤਾ ਜਾਵੇ, ਉਹਨਾਂ ਦੇ ਖਿਲਾਫ ਐਨਐਸਏ ਐਕਟ ਤਹਿਤ ਦੇਸ਼ ਧਰੋਹੀ ਦਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਪਰਮਾਨੈਂਟ ਦੇ ਲਈ ਜੇਲ੍ਹਾਂ ਦੇ ਅੰਦਰ ਬੰਦ ਕੀਤਾ ਜਾਵੇ। ਅਤੇ ਇਸੇ ਤਰ੍ਹਾਂ ਹੀ ਕੋਈ ਮੈਂ ਚਾਹੁੰਦਾ ਕਿ ਇੱਕ ਘਟਨਾ ਨਹੀਂ ਹੈਗੀ, ਇਸ ਤੋਂ ਪਹਿਲਾਂ ਵੀ ਘਟਨਾ ਹੋਈਆਂ ਨੇ, ਚਾਹੇ ਰਾਜਪੁਰੇ ਦੀ ਗੱਲ ਕਰ ਲਓ, ਚਾਹੇ ਹੋਰ ਜਗ੍ਹਾ ਦੀ ਗੱਲ ਕਰ ਲਓ, ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਖੰਡਿਤ ਕਰਕੇ ਉਹਨਾਂ ਨੂੰ ਅਪਮਾਨਿਤ ਕੀਤਾ ਜਾਂਦਾ ਹੈ, ਸਾਡੇ ਕਰੋੜਾਂ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ। ਅਸੀਂ ਚਾਹੁੰਦੇ ਹਾਂ ਕਿ ਇਦਾਂ ਦੀ ਕੋਈ ਮਿਸਾਲੀ ਸਜ਼ਾ ਬਣੇ, ਜਿਹੜੀ ਉਦਾਹਰਨ ਬਣੇ, ਤਾਂ ਕਿ ਹੋਰ ਕੋਈ ਵੀ ਇਦਾਂ ਦੇ ਜਿਹੜੇ ਮਾੜੇ ਅਨਸਰ ਨੇ ਦੁਬਾਰਾ ਇਦਾਂ ਦੀ ਹਰਕਤ ਕਰਨ ਦੀ ਕੋਈ ਜੁਰਤ ਨਾ ਕਰ ਸਕੇ। ਅਸੀਂ ਇਹੀ ਡਿਮਾਂਡ ਰੱਖੀ ਹੈ ਕਿ ਇਹਨਾਂ ਨੂੰ ਕੋਈ ਮਿਸਾਲੀ ਸਜ਼ਾ ਦਿਓ, ਇਹ ਜਿਹੜਾ ਇਹ ਚਿਹਰਾ ਹੈਗੇ ਨੇ, ਬਾਕੀ ਚਿਹਰੇ ਉਹਨਾਂ ਨੂੰ ਬੇਨਕਾਬ ਕਰੋ। ਉਸ ਲਈ ਸਾਰੇ ਸਾਡੇ ਸਾਥੀਆਂ ਨੇ ਇਕੱਠੇ ਹੋ ਕੇ ਅੱਜ ਪੂਰੇ ਮੰਗ ਪੱਤਰ ਦਿੱਤਾ।
ਭਗਵਾਨ ਵਾਲਮੀਕੀ ਰਮਾਇਣ ਭਵਨ ਸਰੋਵਰ ਤੋਂ ਮੇਰੇ ਨਾਲ ਸ਼ਕਤੀ ਜੀ ਸੀ, ਦਰਸ਼ਨ ਕਾਂਗੜ ਜੀ, ਰਮੇਸ਼ ਬੌਧ ਜੀ, ਸੁਰੇਸ਼ ਬੇਦੀ ਜੀ ਤੇ ਭਾਰਤ ਬੇਦੀ ਜੀ, ਸਫਾਈ ਯੂਨੀਅਨ ਦੇ ਚੇਅਰਮੈਨ ਜ਼ਿਲ੍ਹੇ ਦੇ, ਤੇ ਵਪਾਰ ਮੰਡਲ ਵੱਲੋਂ ਤੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਡੇ ਵਕੀਲ ਸਾਹਿਬ ਪਹਿਲਾਂ ਕਹਿ ਕੇ ਗਏ ਨੇ। ਤੇ ਮੈਂ ਇਹ ਕਹਿਣਾ ਚਾਹੁੰਦਾ, ਜਿਹੜਾ ਇਹ ਰੋਸ਼ ਹੈ ਹੁਣ ਜਿੱਥੇ ਕਿ ਦੋ ਇਹੋ ਜਿਹੇ ਦਿਨ ਹੁੰਦੇ ਨੇ, ਪੰਦਰਾਂ ਅਗਸਤ ਔਰ ਛੱਬੀ ਜਨਵਰੀ, ਜਿੱਥੇ ਕਿ ਮੇਨ ਪ੍ਰਸ਼ਾਸਨ ਵੱਲੋਂ ਫੁੱਲ ਅਲਰਟ ਹੁੰਦਾ, ਹਰ ਜਗ੍ਹਾ ਤੇ ਹਰ ਗਲੀ ਸ਼ਹਿਰ ਦੇ ਵਿੱਚ ਪੁਲਿਸ ਨੇ ਆਪਣਾ ਆਪਣਾ ਜਗ੍ਹਾ ਸਾਂਭੀ ਹੁੰਦੀ ਹੈ ਵੀ ਕੋਈ ਗਲਤ ਅਨਸਰ ਇਸ ਕੰਮ, ਉਸੇ ਦਿਨ ਹੀ ਇਹ ਘਟਨਾ ਵਾਪਰਨੀ ਸਭ ਤੋਂ ਮਾੜੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਅੱਖਾਂ ਦੇ ਅੱਗੇ ਇਹ ਘਟਨਾ ਬਕਾਇਦਾ ਚੌਂਕ ਦੇ ਵਿੱਚ, ਜਿੱਥੇ ਕਿ ਹਰ ਦਰਸ਼ਨ ਜੀ ਨੇ ਕਿਹਾ ਹਰ ਦੇਵੀ ਦੇਵਤੇ ਦੀ, ਕਿਸੇ ਗੁਰੂ ਪੀਰਾਂ ਦੀ ਮੂਰਤੀ ਲੱਗੀ ਹੁੰਦੀ ਹੈ, ਉਸ ਤੋਂ ਬਾਅਦ ਇਹ ਘਟਨਾ ਘਟੇ ਤਾਂ ਮਾੜੀ ਗੱਲ ਹੈ। ਜਿੱਥੇ ਕਿ ਪੁਲਿਸ ਪ੍ਰਸ਼ਾਸਨ ਨੂੰ ਇਹ ਸੋਚਣਾ ਚਾਹੀਦਾ ਵੀ ਸਾਡੇ ਨੱਕ ਦੇ ਨੀਚੇ ਇਹ ਐਡਾ ਵੱਡਾ ਕਾਂਡ ਹੋਇਆ ਤਾਂ ਇਹ ਬਹੁਤ ਮਾੜਾ ਕਾਂਡ ਹੈ। ਇਹਨੂੰ ਪੁਲਿਸ ਪ੍ਰਸ਼ਾਸਨ ਨੂੰ ਆਪਣੇ ਅਧਿਕਾਰਾਂ ਦੇ ਵਿੱਚ ਲੈ ਕੇ ਇਹਨੂੰ ਸੋਚਣਾ ਚਾਹੀਦਾ ਵੀ ਸਾਡੇ ਤੋਂ ਕਿੱਥੇ ਚੂਕ ਹੋਈ ਹੈ ਤੇ ਇਹਦੇ ਉੱਤੇ ਪੂਰਾ ਧਿਆਨ ਦਿੱਤਾ ਜਾਵੇ ਵੀ ਇਹ ਕਿੱਥੋਂ ਸ਼ੁਰੂ ਹੋਈ ਹੈ, ਇਹ ਕਿੱਥੋਂ ਇਹ ਨੌਜਵਾਨ ਨੂੰ ਭੜਕਾਇਆ ਗਿਆ, ਕਿੱਥੋਂ ਸ਼ੁਰੂ ਕਰਿਆ ਗਿਆ, ਤਾਂ ਕਿ ਇਸ ਦੇ ਉੱਤੇ ਪੂਰੀ ਖੋਜ ਤੇ ਉਹ ਚੱਲਣੀ ਚਾਹੀਦੀ ਹੈ। ਮੈਂ ਸਭ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਇਸ ਦਾ ਜਲਦੀ ਤੋਂ ਜਲਦੀ ਹੱਲ ਕਰਿਆ ਜਾਵੇ, ਤਾਂ ਕਿ ਇਹ ਜਿਹੜਾ ਰੋਸ਼ ਵੀ ਜਿਹੜੇ ਪੰਜਾਬ ਵਿੱਚ ਚੱਲ ਰਿਹਾ ਹੈ, ਇਹ ਸ਼ਾਂਤੀਮਈ ਤਰੀ- ਤਰੀਕੇ ਨਾਲ ਹੈ। ਜੇ ਅੱਜ ਇਹ ਪੰਜਾਬ ਵਿੱਚ ਹੈ ਤਾਂ ਦੂਸਰੀ ਸਟੇਟਾਂ 'ਚ ਵੀ ਬਾਬਾ ਅੰਬੇਡਕਰ ਸਾਹਿਬ ਦੇ ਅਨੁਯਾਈ ਹੈਗੇ ਨੇ, ਤਾਂ ਉਹਨਾਂ ਨੂੰ ਦਿਲ ਤੇ ਵੀ ਬਹੁਤ ਠੇਸ ਪਹੁੰਚੇਗੀ। ਜੇ ਉਹ ਇਹ ਇੰਡੀਆ ਲੈਵਲ ਤੇ ਪਹੁੰਚ ਗਿਆ ਤਾਂ ਸਰਕਾਰ ਨੂੰ ਜਵਾਬ ਦੇਣਾ ਬਹੁਤ ਮੁਸ਼ਕਿਲ ਹੋ ਜਾਣਾ।
Thank you. ਨਾ ਤੁਹਾਡਾ ਜੀ?
ਮੇਰਾ ਨਾਮ ਸ਼ਕਤੀਜੀਤ ਸਿੰਘ ਜੀ।
ਸ਼ਕਤੀ ਜੀ, ਜੇ ਤੁਹਾਨੂੰ ਨਾ ਇਨਸਾਫ ਮਿਲੇ ਫਿਰ ਕੀ ਕਹਿਣਾ ਕਰਨਾ ਚਾਹੁੰਦੇ ਹੋ ਤੁਸੀਂ, ਕੀ ਕਹੋਗੇ?
ਦੇਖੋ ਜੀ, ਜੇਕਰ ਅੱਜ ਸਮੂਹ ਜਥੇਬੰਦੀਆਂ, ਐਸਸੀ ਭਾਈਚਾਰਾ ਤੇ ਹੋਰ ਬਾਬਾ ਸਾਹਿਬ ਨੂੰ ਮੰਨਣ ਵਾਲੇ ਜਿੰਨੇ ਹੋਰ ਵੱਖ-ਵੱਖ ਜਥੇਬੰਦੀਆਂ ਨੇ, ਸਾਰਿਆਂ ਨੇ ਸਾਨੂੰ ਪੂਰਾ ਸਮਰਥਨ ਦਿੱਤਾ ਹੈ। ਸੋ ਅਸੀਂ ਆਪ ਦੇ ਵੱਲੋਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਜੇਕਰ ਸਾਡੀ ਮੰਗਾਂ ਪੂਰੀਆਂ ਨਾ ਕੀਤੀ ਗਈਆਂ ਤੇ ਉਹਨਾਂ ਤੇ ਦੇਸ਼ ਧਰੋਹ ਦਾ ਪਰਚਾ ਤੇ ਐਨਐਸਏ ਲਾ ਕੇ ਉਹਨਾਂ ਨੂੰ ਅੰਦਰ ਨਾ ਦਿੱਤਾ ਗਿਆ, ਤਾਂ ਜਿਹੜਾ ਸਾਡਾ ਇਹ ਇਕੱਠ ਹੈ, ਇਹ ਕਈ ਵੱਡੇ ਇਕੱਠਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ, ਪੂਰੇ ਸ਼ਹਿਰਾਂ ਅ, ਹਿੰਦੁਸਤਾਨ ਦੇ ਵਿੱਚ ਇਹ ਅੱਗ, ਇਹੋ ਜਿਹੀ ਅੱਗ ਅਸੀਂ ਆਪਦੇ ਵੱਲੋਂ ਲਾਵਾਂਗੇ, ਮਤਲਬ ਕਿ ਲੋਕ ਜਿੰਨੇ ਸਾਡੇ ਨਾਲ ਅੱਜ ਖੜੇ ਨੇ, ਇਹ ਲੋਕ ਇਹ ਇਹਦੇ ਨਾਲੋਂ ਦਸ ਗੁਣਾ ਵੱਧ ਹੋ ਕੇ ਅਸੀਂ ਨਹੀਂ ਚਾਹੁੰਦੇ ਵੀ ਉਹ ਸੜਕਾਂ ਤੇ ਉਤਰਨ। ਸੋ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਤੇ ਇਸ ਤੇ ਜਿਹੜੀ ਸਾਡੀ ਮੰਗਾਂ ਨੇ ਪੂਰੀ ਕੀਤੀ ਜਾਵੇ।
Thank you.